ਕਨੇਡਾ ਤੋਂ ਲਗਾਤਾਰ ਕੁਝ ਮੰਦਭਾਗੀਆਂ ਖਬਰਾਂ ਆ ਰਹੀਆਂ ਨੇ। ਉੱਥੇ ਪਹਿਲਾਂ ਤੇ ਆਪਾਂ ਦੇਖਿਆ ਕਿ ਪਿਛਲੇ ਦਿਨੀ ਇੱਕ ਕੁੜੀ ਦਾ ਕਤਲ ਹੋ ਗਿਆ ਸੀ, ਹੁਣ ਕਹਿੰਦੇ ਕਿ ਇੱਕ ਮੁੰਡੇ ਦਾ ਵੀ ਉੱਥੇ ਕਤਲ ਹੋ ਗਿਆ ਤੇ ਕੁਝ ਪੰਜਾਬੀ ਜਿਹੜੇ ਆ ਉਹ ਰੰਗਦਾਰੀ ਵਗੈਰਾ ਮੰਗਣ ਦੇ ਵਿੱਚ ਵੀ ਉਹਨਾਂ ਦਾ ਨਾਮ ਆਇਆ। ਇਹ ਕਿਸ ਤਰ੍ਹਾਂ ਦਾ ਮਾਹੌਲ ਬਣਦਾ ਜਾ ਰਿਹਾ ਜੀ, ਇਹਦਾ ਕੀ ਕਾਰਨ ਹੈ?
ਦੇਖੋ, ਪਤਾ ਨਹੀਂ ਹੁਣ, ਇੱਕ ਤਾਂ ਮਾਨਸੇ ਦਾ ਮੁੰਡਾ ਜਿਹੜਾ ਉਹ ਮੈਂ ਦੇਖ ਰਿਹਾ ਸੀਗਾ ਕਿ ਇੰਸਟਾ ਤੇ ਪਤਾ ਨਹੀਂ ਕੋਈ ਕੁੜੀ ਨੇ ਮੈਸੇਜ ਕੀਤਾ, ਸਮਝ ਤੋਂ ਪਰੇ ਦੀਆਂ ਕਹਾਣੀਆਂ ਨੇ ਜੀ।
ਹੂੰ। ਜੀ।
ਕੁੜੀ ਨੇ ਮੈਸੇਜ ਕੀਤਾ, ਉਹ ਮੁੰਡਾ ਗਾਇਬ ਹੋ ਗਿਆ, ਮਾਨਸੇ ਜ਼ਿਲ੍ਹੇ ਦਾ ਸੀਗਾ ਸ਼ਾਇਦ, ਅੱਜ ਮੈਨੂੰ ਕਿਸੇ ਨੇ ਭੇਜੀ ਆ ਖਬਰ।
ਹੂੰ ਹੂੰ। ਜੀ।
ਪਰ ਉੱਥੇ ਹਾਲਾਤ ਜਿਹੜੇ ਆ ਤੇਜ਼ੀ ਨਾਲ ਖਰਾਬ ਹੋਏ ਆ, ਇਹਦੇ 'ਚ ਕੋਈ ਸ਼ੱਕ ਨਹੀਂ ਹੈ ਜੀ।
ਹੂੰ।
ਖਾਸ ਤੌਰ ਤੇ ਜਿਹੜੀ ਆਪਣੀ ਇੱਕ ਪੀੜ੍ਹੀ ਉੱਥੇ ਗਈ ਆ ਜਿਹੜੀ ਸ਼ਾਰਟਕਟ ਮਾਰਨ ਡਈ ਆ। ਵੈਸੇ ਪਹਿਲਾਂ ਵੀ ਹੈਗੇ ਨੇ ਜਿਹੜੇ ਪਹਿਲਾਂ ਦੇ ਗਏ, ਉਹਨਾਂ 'ਚੋਂ ਵੀ ਕਈ ਹੈਗੇ ਆ ਜਿਨ੍ਹਾਂ ਨੇ ਸ਼ਾਰਟਕਟ ਦੂਜੇ ਪਾਸੇ ਮਾਰੇ ਨਸ਼ੇ ਪੱਤਿਆਂ 'ਚ, ਤੇ ਫਿਰ ਉਹ ਵੀ ਫੜੇ ਗਏ।
ਹੂੰ। ਜੀ। ਹੂੰ।
ਤੇ ਗਾਂਹ ਹੁਣ ਆਹ ਚੀਜ਼ਾਂ ਜਿਹੜੀਆਂ ਚੱਲ ਪਈਆਂ ਨੇ, ਮੰਦਭਾਗਾ ਜੀ।
ਇਹ ਤੇ ਲਗਾਤਾਰ ਹੀ ਮਾਹੌਲ ਖਰਾਬ ਹੋ ਰਿਹਾ, ਬਹੁਤ ਤੇਜ਼ੀ ਨਾਲ ਹੋ ਰਿਹਾ।
ਬਿਲਕੁਲ ਬਿਲਕੁਲ ਇਸ ਤਰ੍ਹਾਂ ਹੋ ਰਿਹਾ, ਵਾਰ-ਵਾਰ ਹੋ ਰਿਹਾ, ਕਈ ਕਤਲ ਹੋ ਗਏ ਨੇ ਹੁਣ ਤਾਂ।
ਹੂੰ।
ਜਿਵੇਂ ਆਪਾਂ ਦੇਖੀਏ ਤੇ ਮੇਰੇ ਖਿਆਲ ਦੇ ਨਾਲ ਇੱਕ ਅੱਗੇ ਮੈਂ ਥੋੜ੍ਹੇ ਦਿਨ ਪਹਿਲਾਂ ਇੱਕ ਮੁੰਡਾ ਸੀਗਾ, ਕੋਈ ਪੰਜਾਬੀ ਮੂਲ ਦਾ ਹੀ ਸੀਗਾ, ਉਹਦੇ ਵਾਂਟਡ ਦੇ ਉਹ ਲੱਗੇ ਹੋਏ ਸੀਗੇ ਇਸ਼ਤਿਹਾਰ ਵਗੈਰਾ।
ਜੀ।
ਤਾਂ ਇਹ ਚੀਜ਼ ਹੈਗੀ ਆ ਕਿ ਕਨੇਡਾ ਦੇ ਵਿੱਚ ਸਥਿਤੀ ਜਿਹੜੀ ਉਹ ਠੀਕ ਨਹੀਂ ਹੈਗੀ ਸੁਖਮ ਸਾਹਿਬ, ਖਾਸ ਤੌਰ ਤੇ ਇਸ ਪੱਖ ਤੋਂ ਜਦੋਂ ਆਪਾਂ ਦੇਖਦੇ ਹਾਂ ਕੁਝ ਘਟਨਾਕ੍ਰਮ ਜਿਹੜੇ ਇਸ ਤਰ੍ਹਾਂ ਦੇ ਵਾਪਰਦੇ ਆ।
ਹੂੰ।
ਉੱਦਾਂ ਮੁਲਕ ਠੀਕ ਨੇ, ਵਧੀਆ ਨੇ, ਸਿਸਟਮੈਟਿਕਲੀ ਠੀਕ ਆ, ਨਹੀਂ ਵਧੀਆ ਨੇ ਸਾਰਾ।
ਕੰਮ ਕਰਨ ਵਾਲਿਆਂ ਵਾਸਤੇ, ਮਿਹਨਤ ਕਰਨ ਵਾਲਿਆਂ ਵਾਸਤੇ ਚੰਗੇ।
ਹੁਣ ਜਦੋਂ ਜਿੰਨੇ ਗੱਲ ਕੰਮ ਹੀ ਗਲਤ ਕਰਨੇ ਨੇ ਜੀ, ਉਹ ਉਹ ਉਹਨੂੰ ਤਾਂ ਭਾਵੇਂ ਜੰਨਤ 'ਚ ਭੇਜ ਦਿਓ, ਉਹਨੇ ਜੰਨਤ ਨੂੰ ਦੋਜ਼ਖ ਬਣਾ ਦੇਣਾ।
ਹੂੰ, ਉਹਦਾ ਤਾਂ ਸਾਰੇ ਕਿਤੇ ਹੀ ਖਰਾਬ ਹੈ। ਹੂੰ। ਜੀ।
ਠੀਕ ਹੈ ਨਾ ਜੀ ਸਾਹਿਬ? ਤਾਂ ਮੁਲਕ ਵਧੀਆ ਸੀਗੇ, ਪਰ ਪਤਾ ਨਹੀਂ ਕਿਉਂ ਕੁਝ ਬੰਦੇ ਜਿਹੜੇ ਉਹ ਜਾ ਕੇ ਉਸੇ ਰਸਤੇ ਤੇ ਤੁਰਦੇ ਆ।
ਹੂੰ। ਚਲੋ ਜੀ, ਸੱਚਮੁੱਚ ਇਹ ਮਾਹੌਲ ਜਿਹੜਾ ਹੈ ਨਾ ਇਹ ਮੰਦਭਾਗਾ। ਇੱਥੋਂ ਇੰਨਾ ਇੰਨਾ ਪੈਸਾ ਲਾ ਕੇ ਮਾਪੇ ਬੱਚਿਆਂ ਨੂੰ ਭੇਜਦੇ ਆ, ਉਹਨਾਂ 'ਤੇ ਯਕੀਨ ਕਰਦੇ ਆ, ਉਹਨਾਂ 'ਤੇ ਉਮੀਦਾਂ ਲਾਉਂਦੇ ਆ ਕਿ ਕੁਛ ਨਾ ਕੁਛ ਬਦਲੂਗਾ ਸਾਡਾ ਵੀ, ਉਹਨਾਂ ਦੇ ਵੀ ਹਾਲਾਤ ਬਦਲਣਗੇ। ਪਰ ਇਸ ਤਰ੍ਹਾਂ ਦੀਆਂ ਜਿਹੜੀਆਂ ਖਬਰਾਂ ਜਦੋਂ ਆਉਂਦੀਆਂ ਨੇ ਤਾਂ ਉਹ ਜਿਹੜੀਆਂ ਖਬਰਾਂ ਨੇ ਉਹ ਸੱਚਮੁੱਚ ਉਦਾਸ ਕਰਦੀਆਂ ਨੇ, ਨਿਰਾਸ਼ ਕਰਦੀਆਂ ਨੇ। ਖੈਰ, ਬਹੁਤ ਬਹੁਤ ਸ਼ੁਕਰੀਆ ਜੀ ਸਾਰੇ ਦੋਸਤਾਂ ਦਾ ਜਿਹੜੇ ਨਾਲ ਜੁੜ ਚੁੱਕੇ ਨੇ, ਤੇ ਪ੍ਰੋਗਰਾਮ ਨੂੰ ਥੋੜ੍ਹਾ ਜਿਹਾ ਸ਼ੇਅਰ ਕਰ ਦਿਓ, ਬਾਕੀ ਦੋਸਤ ਅਜੇ ਜਿਹੜੇ ਨਾਲ ਨਹੀਂ ਜੁੜੇ ਉਹਨਾਂ ਨੂੰ ਜੋੜ ਲਵੋ। ਆਪਾਂ ਗੱਲਾਂ ਬਾਤਾਂ ਕਰਦੇ ਹਾਂ ਅੱਗੇ।